ਅ, ਮੈਂ ਅਰੁਣ ਗੁਪਤਾ, ਡਿਸਟ੍ਰਿਕਟ ਐਂਡ ਸੈਸ਼ਨ ਜੱਜ ਕਮ Chairman, District Legal Service Authority, Fatehgarh Sahib ਬੋਲ ਰਿਹਾ। ਮੈਂ ਇੱਕ ਤੁਹਾਨੂੰ ਸੁਨੇਹਾ, ਹਰ ਇੱਕ ਬੰਦੇ ਨੂੰ ਇੱਕ ਸੁਨੇਹਾ ਦੇਣਾ ਜਾ ਰਿਹਾ ਕਿ ਸਾਡੀ ਇਸ ਸਾਲ ਦੀ ਸੈਕਿੰਡ ਨੈਸ਼ਨਲ ਲੋਕ ਅਦਾਲਤ ਦਸ ਪੰਜ ਦੋ ਹਜ਼ਾਰ ਪੱਚੀ ਨੂੰ ਫਤਿਹਗੜ੍ਹ ਸਾਹਿਬ, ਖਮਾਣੋ ਤੇ ਅਮਲੋਹ ਲੱਗ ਰਹੀ ਹੈ। ਮੈਂ ਹਰ ਬੰਦੇ ਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਦੇ ਵੀ ਕੋਰਟਾਂ 'ਚ ਕੇਸ ਚੱਲਦੇ ਆ, ਉਹ ਇਸ ਲੋਕ ਅਦਾਲਤ ਦਾ ਫਾਇਦਾ ਉਠਾਉਣ, ਆਪਸੀ ਰਜ਼ਾਮੰਦੀ ਨਾਲ ਕੇਸ ਦਾ ਸਹਿਮਤੀ ਨਾਲ ਫੈਸਲਾ ਕਰਨ ਕੇਸ ਦੇ ਨਾਲ। ਉਹਦੇ ਨਾਲ ਦੋ ਜਾਂ ਤਿੰਨ ਵੱਡੇ ਵੱਡੇ ਫਾਇਦੇ ਹੈਗੇ ਆ ਕਿ ਜਿੱਦਾਂ ਕਚਹਿਰੀ 'ਚ ਕੇਸ ਡਿਸਾਈਡ ਹੁੰਦਾ, ਉਹਦੇ ਵਿੱਚ ਇਹ ਹੁੰਦਾ ਕਿ ਇੱਕ ਬੰਦੇ ਦੀ ਹਾਰ ਹੁੰਦੀ ਹੈ, ਇੱਕ ਬੰਦੇ ਦੀ ਜਿੱਤ ਹੁੰਦੀ ਹੈ, ਤੇ ਉਹ ਫਿਰ ਲਿਟੀਗੇਸ਼ਨ 'ਚ ਅੱਗੇ ਅਗਲੀ ਕੋਰਟ 'ਚ ਚਲੀ ਜਾਂਦੀ। ਜੇ ਤਾਂ ਅਸੀਂ ਆਪਸੀ ਰ- ਰਜ਼ਾਮੰਦੀ ਨਾਲ ਫੈਸਲਾ ਕਰਦੇ ਹਾਂ ਤੇ ਉਹਦੇ ਅੱਗੇ ਕੋਈ ਅਪੀਲ ਜਾਂ ਦਲੀਲ ਨਹੀਂ ਹੋ ਸਕਦੀ, ਉਹ ਫੈ- ਫੈਸਲਾ ਪੱਕਾ ਹੋ ਜਾਂਦਾ, ਉਹਦੇ 'ਚ ਕੋਈ ਜਿੱਤਦਾ ਨਹੀਂ, ਕੋਈ ਹਾਰਦਾ ਨਹੀਂ। ਫਿਰ ਦੂਜੀ ਗੱਲ ਹੈ ਕਿ ਕੋਰਟ ਫੀਸ ਹੈਗਾ ਹੈ, ਉਹ ਵੀ ਜਿਹੜਾ ਕਿਸੇ ਨੇ ਲਗਾਇਆ ਹੁੰਦਾ, ਉਹ ਵਾਪਸ ਕਰ ਦਿੱਤਾ ਜਾਂਦਾ ਹੈ। ਤੀਜਾ ਹੈਗਾ ਮਨ ਮੁਟਾਵ ਨਹੀਂ ਹੁੰਦਾ, ਬੰਦੇ ਦੇ ਮਨ 'ਚ ਇਹ ਨਹੀਂ ਆਉਂਦਾ ਕਿ ਜੀ ਮੈਂ ਹਾਰ ਗਿਆ, ਉਹ ਦੂਜੀ ਪਾਰਟੀ ਜਿੱਤ ਗਈ ਹੈਗੀ ਹੈ। ਅੱਛਾ, ਇਹਦੇ ਨਾਲ ਸਮਾਂ ਵੀ ਬਚਦਾ ਹੈ, ਨਹੀਂ ਤਾਂ ਕਚਹਿਰੀ 'ਚ ਆ ਕੇ ਬਹੁਤ ਜ਼ਿਆਦਾ ਸਮਾਂ ਵੇਸਟ ਹੁੰਦਾ ਹੈ। ਫਿਰ ਨੈਚੁਰਲ ਜਿਹੜੇ ਤੁਹਾਡੇ ਮਨੀ ਰਿਸੋਰਸਿਸ ਆ, ਉਹ ਵੀ ਖਰਚ ਹੁੰਦੇ ਆ, ਕਿਉਂਕਿ ਤੁਹਾਨੂੰ ਵਕੀਲ ਸਾਹਿਬ ਨੂੰ ਵੀ ਫੀਸ ਦੇਣੀ ਪੈਂਦੀ ਹੈ, ਕੋਰਟ ਫੀਸ ਲਾਉਣਾ ਪੈਂਦਾ ਹੈ, ਹੋਰ ਅਦਾਲਤੀ ਖਰਚਾ ਕਰਨਾ ਪੈਂਦਾ ਹੈ। ਹੁਣ ਇੱਕ ਕੁਐਸਚਨ ਉੱਠਦਾ ਕਿ ਆਪਾਂ ਲੋਕ ਅਦਾਲਤ 'ਚ ਕਿੱਦਾਂ ਕੇਸ ਲਗਵਾ ਸਕਦੇ ਹਾਂ? ਜਾਂ ਤਾਂ ਕਿਸੇ ਕੋਰਟ 'ਚ ਤੁਹਾਡਾ ਕੇਸ ਪੈਂਡਿੰਗ ਹੈਗਾ, ਤੁਸੀਂ ਆਪਣੇ ਵਕੀਲ ਸਾਹਿਬ ਦੇ ਰਾਹੀਂ ਕਹਿ ਸਕਦੇ ਹੋ ਜੱਜ ਸਾਹਿਬ ਨੂੰ ਤਰੀਕ ਵਾਲੇ ਦਿਨ ਕਿ ਜੀ ਸਾਡਾ ਕੇਸ ਲੋਕ ਅਦਾਲਤ 'ਚ, ਨੈਸ਼ਨਲ ਲੋਕ ਅਦਾਲਤ 'ਚ ਲਗਾਇਆ ਜਾਵੇ। ਜਿਹਦਾ ਤਰੀਕ ਅੱਗੇ ਹੈਗੀ, ਦਸ ਜੁਲਾਈ ਤੋਂ ਅੱਗੇ ਹੈਗੀ ਹੈ, ਜੋ ਦਸ ਮਈ ਤੋਂ ਅੱਗੇ ਹੈਗੀ ਹੈ, ਉਹ ਕੋਈ ਵੀ ਪਾਰਟੀ ਆ ਕੇ ਕਿਸੇ ਵੀ ਕੋਰਟ 'ਚ ਦਰਖਾਸਤ ਦੇ ਸਕਦੀ ਹੈ ਕਿ ਦਸ ਪੰਜ ਨੂੰ ਨੈਸ਼ਨਲ ਲੋਕ ਅਦਾਲਤ ਲੱਗਦੀ ਹੈ, ਸਾਡਾ ਕੇਸ ਉਹਦੇ 'ਚ ਲਗਾਇਆ ਜਾਵੇ। ਸੋ ਮੈਂ ਸਾਰੇ ਫਤਿਹਗੜ੍ਹ ਸਾਹਿਬ ਦੇ ਨਿਵਾਸੀਆਂ ਨੂੰ, ਅਮਲੋਹ ਦੇ ਜਾਂ ਖਮਾਣੋ ਦੇ ਵਾਸ ਨਿਵਾਸੀਆਂ ਨੂੰ ਇਹੋ ਬੇਨਤੀ ਕਰਦਾ ਹਾਂ ਕਿ ਇਸ ਨੈਸ਼ਨਲ ਲੋਕ ਅਦਾਲਤ 'ਚ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਆਪਣੇ ਕੇਸ ਨੈਸ਼ਨਲ ਲੋਕ ਅਦਾਲਤ 'ਚ ਲਗਵਾ ਕੇ ਵਿ- ਅ, ਰਜ਼ਾਮੰਦੀ ਨਾਲ ਫੈਸਲਾ ਕਰਨ। ਧੰਨਵਾਦ।